ਸਰਕਾਰ ਦੇ ਅੜਿੱਕੇ ਉਹ ਵਾਰਸ ਚੜ੍ਹ ਚੁੱਕੇ ਨੇ ਜਿਨ੍ਹਾਂ ਨੇ ਆਪਣੇ ਮ੍ਰਿਤਕ ਮਾਂ-ਪਿਓ ਦੀ ਪੈਨਸ਼ਨ ਗਲਤ ਤਰੀਕੇ ਦੇ ਨਾਲ ਲਈ ਸੀ। ਕਈ ਬੁਢਾਪਾ ਪੈਨਸ਼ਨਰ ਜਿਨ੍ਹਾਂ ਦੀ ਮੌਤ ਹੋ ਚੁੱਕੀ ਸੀ, ਉਹਨਾਂ ਦੇ ਵਾਰਸ ਕਈ ਸਾਲ ਉਹਨਾਂ ਦੇ ਮਰਨ ਤੋਂ ਬਾਅਦ ਵੀ ਪੈਨਸ਼ਨ ਲੈਂਦੇ ਰਹੇ ਨੇ। ਅਜਿਹੇ ਮਹਿਕਮੇ ਨੇ ਬੰਦੇ ਤਲਾਸ਼ੇ ਨੇ ਜਿਨ੍ਹਾਂ ਕੋਲੋਂ ਹੁਣ ਸਰਕਾਰ ਨੇ ਇੱਕ ਸੌ ਬਾਹਠ ਕਰੋੜ ਰੁਪਏ ਵਸੂਲਣ ਦਾ ਫੈਸਲਾ ਕੀਤਾ। ਮਤਲਬ ਵਾਰਸਾਂ ਤੋਂ ਵਸੂਲੇ ਜਾਣਗੇ ਇੱਕ ਸੌ ਬਾਹਠ ਕਰੋੜ ਰੁਪਏ। ਉਹ ਇੱਕ ਸੌ ਬਾਹਠ ਕਰੋੜ ਰੁਪਏ ਜਿਹੜੇ ਮ੍ਰਿਤਕ ਪੈਨਸ਼ਨਰ ਸੀ, ਉਹਨਾਂ ਦੇ ਵਾਰਸ ਚੋਰੀ ਛਿਪੇ ਸਰਕਾਰ ਨਾਲ ਤੇ ਲੋਕਲ ਅਧਿਕਾਰੀਆਂ ਨਾਲ ਮਿਲ ਕੇ ਪੈਨਸ਼ਨ ਲੈਂਦੇ ਰਹੇ ਨੇ ਤੇ ਕਈ ਸਾਲ ਲੈਂਦੇ ਰਹੇ ਮ੍ਰਿਤਕ ਪਰਿਵਾਰਕ ਮੈਂਬਰਾਂ ਦੀ ਪੈਨਸ਼ਨ। ਹੁਣ ਉਹ ਵਾਰਸ ਮਹਿਕਮੇ ਦੇ ਅੜਿੱਕੇ ਚੜ੍ਹ ਚੁੱਕੇ ਨੇ ਤੇ ਉਹਨਾਂ ਦੇ ਖਿਲਾਫ ਜਿੱਥੇ ਇੱਕ ਸੌ ਬਾਹਠ ਕਰੋੜ ਰੁਪਏ ਵਸੂਲਣ ਦਾ ਫੈਸਲਾ ਕੀਤਾ ਗਿਆ, ਲਾਜ਼ਮੀ ਤੌਰ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਪੰਜਾਬ ਸਰਕਾਰ ਨੇ ਸਾਲ ਵੀਹ ਸੌ ਸਤਾਰਾਂ ਵਿੱਚ ਸੱਤਰ ਹਜ਼ਾਰ ਇੱਕ ਸੌ ਸੈਂਤੀ ਪਰਿਵਾਰਾਂ ਵੱਲੋਂ ਇੱਕ ਸੌ ਬਾਹਠ ਕਰੋੜ ਰੁਪਏ ਦੀ ਬੁਢਾਪਾ ਪੈਨਸ਼ਨ ਗਲਤ ਤਰੀਕੇ ਨਾਲ ਲੈਣ ਦੇ ਮਾਮਲੇ ਵਿੱਚ ਰਿਕਵਰੀ ਪ੍ਰਕਿਰਿਆ ਕਰਨ ਦੀ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਮਾਜਿਕ ਸੁਰੱਖਿਆ ਵਿਭਾਗ ਨੇ ਇਸ ਸੰਬੰਧੀ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਲਿਖ ਕੇ ਇਸ ਫੰਡ ਦੀ ਵਸੂਲੀ ਦੀਆਂ ਸੰਭਾਵਨਾਵਾਂ ਤਲਾਸ਼ਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਇਹ ਮਾਮਲਾ ਕਾਂਗਰਸ ਸਰਕਾਰ ਦੇ ਕਾਰਜਕਾਲ ਦੌਰਾਨ ਵੀ ਸਾਹਮਣੇ ਆਇਆ ਸੀ। ਵਿਭਾਗ ਵੱਲੋਂ ਕੀਤੀ ਗਈ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਸੱਤਰ ਹਜ਼ਾਰ ਇੱਕ ਸੌ ਸੈਂਤੀ ਲੋਕਾਂ ਦੀ ਮੌਤ ਹੋਣ ਦੇ ਬਾਵਜੂਦ ਉਹਨਾਂ ਦੇ ਪਰਿਵਾਰਾਂ ਵੱਲੋਂ ਬੁਢਾਪਾ ਪੈਨਸ਼ਨ ਮਿਲਦੀ ਰਹੀ ਆ, ਵਸੂਲਦੇ ਰਹੇ ਨੇ। ਇਹ ਮਾਮਲਾ ਇੱਕ ਵਾਰ ਫਿਰ ਉਸ ਸਮੇਂ ਸਮਾਜਿਕ ਸਾਹਮਣੇ ਆਇਆ ਜਦੋਂ ਪਿਛਲੇ ਮਹੀਨੇ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਮਹੀਨੇ ਵੱਲੋਂ ਬੁਢਾਪਾ ਪੈਨਸ਼ਨ ਸੰਬੰਧੀ ਨਵੀਂ ਜਾਂਚ ਕੀਤੀ ਗਈ। ਜਾਂਚ ਵਿੱਚ ਪਾਇਆ ਗਿਆ ਕਿ ਇੱਕ ਲੱਖ ਤੋਂ ਜ਼ਿਆਦਾ ਪੈਨਸ਼ਨਰਾਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਚਾਰ ਸੌ ਛਿਹੱਤਰ ਉਹ ਵੀ ਲੋਕ ਨੇ ਜਿਹੜੇ ਵੱਖ-ਵੱਖ ਮੁਲਕਾਂ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਐਨ ਆਰ ਆਈ ਵੀ ਲੋਕ ਪੈਨਸ਼ਨ ਲੈਂਦੇ ਰਹੇ ਨੇ, ਜਿਨ੍ਹਾਂ ਦੀ ਗਿਣਤੀ ਚਾਰ ਸੌ ਛਿਹੱਤਰ ਹੈ। ਇਸ ਤੋਂ ਇਲਾਵਾ ਪੰਜ ਸੌ ਚੁਹੱਤਰ ਲੋਕ ਉਹ ਵੀ ਪੈਨਸ਼ਨ ਬੁਢਾਪਾ ਲੈਂਦੇ ਰਹੇ ਨੇ, ਜਿਨ੍ਹਾਂ ਨੂੰ ਸਰਕਾਰੀ ਪੈਨਸ਼ਨ ਵੀ ਮਿਲਦੀ ਰਹੀ ਹੈ। ਇਸ ਦੇ ਬਾਵਜੂਦ ਐਨ ਆਰ ਆਈ ਤੇ ਸਰਕਾਰੀ ਮੁਲਾਜ਼ਮ ਜੋ ਰਿਟਾਇਰ ਹੋਣ ਤੋਂ ਬਾਅਦ ਵੀ ਆਪਣੇ ਮਹਿਕਮੇ ਕੋਲ ਵੀ ਪੈਨਸ਼ਨ ਲੈਂਦੇ ਰਹੇ ਤੇ ਬੁਢਾਪਾ ਪੈਨਸ਼ਨ ਵੀ ਲੈਂਦੇ ਨੇ, ਇਹਨਾਂ ਕੋਲ ਵੀ ਹੁਣ ਮਹਿਕਮੇ ਨੇ ਰੁਪਈਏ ਜਿਹੜੇ ਦਿੱਤੇ ਨੇ ਉਹ ਵਸੂਲਣ ਦਾ ਫੈਸਲਾ ਕੀਤਾ। ਵਿਭਾਗ ਨੇ ਕਈ ਲਾਭਪਾਤਰੀਆਂ ਕੋਲੋਂ ਕਰੀਬ ਚੁਤਾਲੀ ਦਸ਼ਮਲਵ ਚੌਂਤੀ ਕਰੋੜ ਰੁਪਏ ਦੀ ਤਾਂ ਵਸੂਲੀ ਕੀਤੀ ਹੈ, ਲੇਕਿਨ ਹਾਲੇ ਇੱਕ ਸੌ ਬਾਹਠ ਕਰੋੜ ਦੀ ਵਸੂਲੀ ਬਾਕੀ ਹੈ। ਇਸ ਮਸਲੇ ਦੇ ਵਿੱਚ ਸੂਬੇ ਦੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਹੋਣਾਂ ਨੇ ਜਾਣਕਾਰੀ ਦਿੱਤੀ ਕਿ ਇਹ ਜਿਹੜੇ ਇੱਕ ਸੌ ਬਾਹਠ ਕਰੋੜ ਰੁਪਏ ਵਸੂਲੇ ਜਾਣਗੇ, ਉਸ ਦੇ ਤਹਿਤ ਸਰਕਾਰ ਵੱਲੋਂ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਵੀਹ ਸੌ ਸਤਾਰਾਂ ਵਿੱਚ ਬੁਢਾਪਾ ਪੈਨਸ਼ਨ ਨੂੰ ਗਲਤ ਤਰੀਕੇ ਨਾਲ ਲੈਣ ਦੇ ਮਾਮਲਿਆਂ ਵਿੱਚ ਹੁਣ ਵਿਭਾਗ ਵੱਲੋਂ ਜਿਹੜੀ ਹੈ ਰਿਕਵਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਵੀਹ ਸੌ ਸਤਾਰਾਂ 'ਚ ਜਦੋਂ ਵਿਭਾਗ ਦੇ ਸਰਵੇ ਵਿੱਚ ਸੱਤਰ ਹਜ਼ਾਰ ਇੱਕ ਸੌ ਸੈਂਤੀ ਬੁਢਾਪਾ ਪੈਨਸ਼ਨਰਾਂ ਦੀ ਮੌਤ ਦਾ ਖੁਲਾਸਾ ਹੋਇਆ ਸੀ ਤਾਂ ਇਹ ਵੱਡਾ ਸਿਆਸੀ ਮੁੱਦਾ ਬਣ ਗਿਆ ਸੀ। ਉਸ ਸਮੇਂ ਕਾਂਗਰਸ ਪਾਰਟੀ ਨੂੰ ਚਾਰੇ ਪਾਸਿਓਂ ਵਿਰੋਧੀਆਂ ਨੇ ਘੇਰਨ ਦੇ ਯਤਨ ਕੀਤੇ ਸੀ। ਵਿਧਾਨ ਸਭਾ 'ਚ ਵਿਰੋਧੀ ਧਿਰ ਨੇ ਇਹਨਾਂ ਲਾਭਪਾਤਰੀਆਂ ਦੇ ਖਾਤਿਆਂ ਵਿੱਚ ਗਏ ਇੱਕ ਸੌ ਬਾਹਠ ਕਰੋੜ ਰੁਪਏ ਦੀ ਵਸੂਲੀ ਦਾ ਵੀ ਮੁੱਦਾ ਬੜੇ ਜ਼ੋਰ-ਸ਼ੋਰ ਢੰਗ ਦੇ ਨਾਲ ਉਠਾਇਆ ਸੀ। ਉਸ ਸਮੇਂ ਕੈਬਨਿਟ ਮੰਤਰੀ ਅਰੁਣਾ ਚੌਧਰੀ ਸੀ, ਜਿਨ੍ਹਾਂ ਨੇ ਸਦਨ ਦੇ ਵਿੱਚ ਭਰੋਸਾ ਦਿੱਤਾ ਸੀ ਕਿ ਇਸ ਦੀ ਰਿਕਵਰੀ ਕਰਵਾ ਦਿੱਤੀ ਜਾਵੇਗੀ, ਪਰ ਬਾਅਦ ਵਿੱਚ ਇਹ ਮਾਮਲਾ ਸਰਕਾਰ ਨੇ ਟਾਲ ਦਿੱਤਾ ਔਰ ਉਸ ਤੋਂ ਬਾਅਦ ਮਹਿਕਮੇ ਦੇ ਮੰਤਰੀ ਵੀ ਬਦਲ ਗਏ ਸੀ। ਵਿਭਾਗ ਕੋਲ ਅਜਿਹਾ ਕੋਈ ਸਿਸਟਮ ਨਹੀਂ ਹੈ ਜੋ ਸਮੇਂ-ਸਮੇਂ ਤੇ ਜਾਣਕਾਰੀ ਇਕੱਠੀ ਕਰ ਸਕੇ। ਪੈਨਸ਼ਨ ਲੈਣ ਵਾਲੇ ਲੋਕ ਜਿਉਂਦੇ ਹਨ ਜਾਂ ਨਹੀਂ, ਇਸ ਬਾਰੇ ਵਿਭਾਗ ਕੋਲ ਕੋਈ ਜਾਣਕਾਰੀ ਨਹੀਂ ਹੈ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰ ਵੀ ਬੁਢਾਪਾ ਪੈਨਸ਼ਨਰ ਦੀ ਮੌਤ ਦੀ ਸੂਚਨਾ ਵੀ ਨਹੀਂ ਦਿੰਦੇ, ਜਿਸ ਕਾਰਨ ਵਿਭਾਗ ਨੂੰ ਸੂਚਨਾ ਮਿਲਣ ਤੱਕ ਕਈ ਮਹੀਨਿਆਂ ਦੀ ਪੈਨਸ਼ਨ ਲਾਭਪਾਤਰੀ ਦੇ ਖਾਤੇ ਵਿੱਚ ਜਾ ਚੁੱਕੀ ਹੁੰਦੀ ਹੈ। ਸੂਬੇ ਵਿੱਚ ਕਰੀਬ ਤੇਈ ਲੱਖ ਬੁਢਾਪਾ ਪੈਨਸ਼ਨਰ ਹਨ। ਇਸ ਤੋਂ ਇਲਾਵਾ ਵਿਧਵਾ ਪੈਨਸ਼ਨਰ, ਅੰਗਹੀਨ, ਆਸ਼ਰਿਤ ਅਤੇ ਹੋਰ ਜਿਹੜੇ ਲਾਭਪਾਤਰੀ, ਉਹਨਾਂ ਦੀ ਕੁੱਲ ਮਿਲਾ ਕੇ ਜਿਹੜੀ ਗਿਣਤੀ ਆ ਪੰਜਾਬ ਦੇ ਵਿੱਚ ਤੇਤੀ ਦਸ਼ਮਲਵ ਅਠਤਾਲੀ ਲੱਖ ਹੈ, ਜਿਨ੍ਹਾਂ ਵਿੱਚ ਇਕੱਲੇ ਜਿਹੜੇ ਬੁਢਾਪੇ ਬੁੜਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਗਿਣਤੀ ਤੇਈ ਲੱਖ ਹੈ। ਸਰਕਾਰ ਵੱਲੋਂ ਇਹਨਾਂ ਵਰਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉਹ ਬੁਢਾਪਾ, ਵਿਧਵਾ, ਅੰਗਹੀਨ, ਯਤੀਮ ਬੱਚੇ, ਉਹਨਾਂ ਨੂੰ ਹਰ ਮਹੀਨੇ ਪੰਦਰਾਂ ਸੌ ਰੁਪਏ ਪੈਨਸ਼ਨ ਦਿੱਤੀ ਜਾਂਦੀ ਹੈ। ਲੇਕਿਨ ਸਰਕਾਰ ਨੇ ਹੁਣ ਉਹਨਾਂ ਵਾਰਸਾਂ ਤੋਂ ਇੱਕ ਸੌ ਬਾਹਠ ਕਰੋੜ ਰੁਪਏ ਵਸੂਲਣ ਦਾ ਫੈਸਲਾ ਕੀਤਾ ਜੋ ਆਪਣੇ ਮਾਂ-ਪਿਓ ਦੇ ਮਰਨ ਤੋਂ ਬਾਅਦ ਵੀ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ। ਹਾਲਾਂਕਿ ਹੁਣ ਤੱਕ ਮਹਿਕਮੇ ਨੇ ਕਰੀਬ ਚੁਤਾਲੀ ਕਰੋੜ ਤੋਂ ਜ਼ਿਆਦਾ ਜਿਹੜੀ ਰਕਮ ਦੀ ਵਸੂਲੀ ਕੀਤੀ ਹੈ, ਲੇਕਿਨ ਹਾਲੇ ਇੱਕ ਸੌ ਬਾਹਠ ਕਰੋੜ ਨੇ ਤੇ ਇੱਕ ਸੌ ਬਾਹਠ ਕਰੋੜ ਬਹੁਤ ਵੱਡੀ ਅਮਾਉਂਟ ਆ। ਹੁਣ ਸਵਾਲ ਸਭ ਤੋਂ ਵੱਡੇ ਖੜੇ ਹੁੰਦੇ ਨੇ ਕਿ ਜਦ ਕੋਈ ਬੁਢਾਪਾ ਪੈਨਸ਼ਨਰ ਨਾ ਹੋਵੇ ਜਾਂ ਕੋਈ ਵੀ ਬੰਦਾ ਹੋਵੇ, ਅਗਰ ਉਹਦੀ ਮੌਤ ਹੋ ਜਾਂਦੀ ਹੈ ਤੇ ਤੁਰੰਤ ਉਹਦਾ ਮੌਤ ਵਾਲਾ ਜਿਹੜਾ ਸਰਟੀਫਿਕੇਟ ਆ ਉਹ ਬਣਾਉਣਾ ਪੈਂਦਾ ਹੈਗਾ, ਦੱਸਣਾ ਪੈਂਦਾ ਹੈਗਾ, ਲੇਕਿਨ ਇਸ ਦੇ ਬਾਵਜੂਦ ਲੋਕ ਨਹੀਂ ਦੱਸ ਰਹੇ। ਇਹਦਾ ਮਤਲਬ ਹੈ ਕਿ ਪਿੰਡ ਦੀ ਪੰਚਾਇਤ, ਪਿੰਡ ਦਾ ਸਕੱਤਰ ਸਾਰੇ ਮਿਲੇ ਹੋਏ ਨੇ, ਮਹਿਕਮੇ ਦੇ ਅਧਿਕਾਰੀ ਵੀ ਮਿਲੇ ਹੋਏ ਨੇ। ਇਸੇ ਕਰਕੇ ਲੋਕ ਉਹਨਾਂ ਲੋਕਾਂ ਦੀ ਵੀ ਲਗਾਤਾਰ ਕਈ ਸਾਲ ਪੈਨਸ਼ਨ ਲੈਂਦੇ ਰਹੇ ਨੇ ਜੋ ਹੋਲਡਰ ਜਿਹੜੇ budapa pension scheme ਦੇ ਲਾਭਪਾਤਰੀ ਸਨ। ਹੁਣ ਫਿਲਹਾਲ ਸਰਕਾਰ ਸਖਤ ਹੋਈ ਆ, ਦੇਖਦੇ ਹਾਂ ਕਿ ਇੱਕ ਸੌ ਬਾਹਠ ਕਰੋੜ ਰੁਪਏ ਦੀ ਰਿਕਵਰੀ ਕਦੋਂ ਤੱਕ ਹੁੰਦੀ ਹੈ ਜਾਂ ਫਿਰ ਕੁਝ ਇਸ ਮਸਲੇ ਤੇ ਹੁਣ ਦੂਜੀਆਂ ਪਾਰਟੀਆਂ ਸਿਆਸੀ ਸਰਕਾਰ ਨੂੰ ਘੇਰਨ ਦਾ ਯਤਨ ਕਰ ਰਹੀਆਂ। ਪਰ ਸਵਾਲ ਆ ਇਮਾਨਦਾਰੀ ਦਾ ਕਿ ਕੀ ਮਰਨ ਤੋਂ ਬਾਅਦ ਜਿਹੜੇ ਉਹਨਾਂ ਦੇ ਵਾਰਸ ਨੇ ਉਹ ਪੈਨਸ਼ਨ ਲੈਂਦੇ ਰਹੇ ਨੇ? ਇਹ ਇੱਕ ਆਪਣੇ ਆਪ ਤੋਂ ਵੱਡਾ ਸਵਾਲ। ਦੂਜਾ, ਜਿਹੜੇ ਪਹਿਲਾਂ ਹੀ ਸਰਕਾਰੀ ਮੁਲਾਜ਼ਮ ਸੀ, ਚਾਹੇ ਉਹ ਸੈਂਟਰ ਦੇ ਚਾਹੇ ਸਟੇਟ ਦੇ ਸੀ, ਜਿਨ੍ਹਾਂ ਨੂੰ ਸਰਕਾਰ ਪੈਨਸ਼ਨ ਦਿੰਦੀ ਰਹੀ ਹੈ, ਉਹ ਬੁਢਾਪਾ ਪੈਨਸ਼ਨ ਲੈਂਦੇ ਰਹੇ ਨੇ। ਜਿਹੜੇ ਐਨ ਆਰ ਆਈ ਨੇ, ਜਿਹੜੇ ਵੱਖ-ਵੱਖ ਮੁਲਕਾਂ ਦੇ ਵਿੱਚ ਕੈਨੇਡਾ ਜਾਂ ਹੋਰ ਦੇਸ਼ਾਂ ਵਿੱਚ ਵਸ ਚੁੱਕੇ ਨੇ, ਉਹ ਵੀ ਪੈਨਸ਼ਨ ਲੈਂਦੇ ਰਹੇ ਨੇ, ਜਿਨ੍ਹਾਂ ਦੀ ਗਿਣਤੀ ਚਾਰ ਸੌ ਛਿਹੱਤਰ ਆ। ਮਤਲਬ ਸ਼ਰਮ ਦਾ ਘਾਟਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab.